ਹਰਿਆਣਾ ਦੇ ਜਲਮਾਣਾ ਪਿੰਡ ਦੀ ਸੰਗਤ ਨੇ ਗ੍ਰੰਥੀ ਸਿੰਘ ਨੂੰ ਪਾ ਕੇ ਦਿੱਤੀ ਆਲੀਸ਼ਾਨ ਕੋਠੀ। ਤੁਸੀਂ ਦੇਖੋ, ਬੱਤੀ ਸਾਲ ਦੀ ਸੇਵਾ ਦੇਖਦਿਆਂ ਹੋਇਆਂ ਸੰਗਤ ਨੇ ਬਹੁਤ ਸੋਹਣਾ ਘਰ ਬਣਾ ਕੇ ਦਿੱਤਾ।
ਸਾਨੂੰ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਜੀ।
ਜੀ ਬਿਲਕੁਲ।
ਉਹਨਾਂ ਨੇ ਕਿਰਪਾ ਵਰਤਾ ਕੇ ਸੰਗਤ ਤੇ ਤੇ ਇਹ ਸਾਰਾ ਬਹਾਨਾ ਬਣਾ ਕੇ ਸਾਨੂੰ ਘਰ ਦੀ ਦਾਤ ਬਖਸ਼ੀ। ਤੇ ਇਹਦੇ ਅਜੇ ਨਹੀਂ ਸੀ ਇਹ ਸੋਚਦੇ ਸਾਂ ਵੀ ਪਤਾ ਨਹੀਂ ਕਿੰਨੇ ਸਾਲ ਲੱਗ ਜਾਣਗੇ ਜੇ ਬਣਾਵਾਂਗੇ ਤੇ ਤੇ ਹੁਣ ਸੰਗਤ ਨੇ ਕਿਰਪਾ ਕੀਤੀ ਹੈ ਤੇ ਡੇਢ ਸਾਲ ਦੇ ਵਿੱਚ ਸਾਰਾ ਘਰ ਤਿਆਰ ਹੋ ਗਿਆ।
ਜੀ। ਮਤਲਬ ਕਿ ਚੱਲੇ ਦੱਸੋ।
ਇਹ ਸਾਰਾ ਹੀ ਦੇਖੋ ਜੀ, ਅਸੀਂ ਹਰ ਇੱਕ ਚੀਜ਼ ਬੜੀ ਸੋਚ ਸਮਝ ਕੇ ਬੜੀ ਹੀ ਯੂਨੀਕ ਲਗਾਈ ਗਈ ਏ।
ਹਾਂਜੀ।
ਲੱਕੜ ਦੇ ਕੰਮ ਤੋਂ ਲੈ ਲਓ, ਪੱਥਰ ਤੋਂ ਲਾ ਲਓ, ਉਹ ਟੋਟਲ ਹੀ।
ਦਰਵਾਜ਼ੇ ਵੀ।
ਹਾਂ, ਦਰਵਾਜ਼ੇ ਵੀ ਸਾਰੇ ਟੋਟਲ। ਕਿਚਨ ਦਾ ਕੰਮ ਦੇਖੋ ਜੀ ਕਿੰਨਾ ਸੋਹਣਾ ਕਰਵਾਇਆ ਗਿਆ ਹੈ।
ਕਿਚਨ ਦਾ ਕੰਮ ਵਾਕਈ
ਹਾਂਜੀ, ਔਰ ਟੋਟਲ ਸਾਰੇ ਦੇ ਪੀਵੀਸੀ, ਸਾਰੇ ਸੀਲਿੰਗ ਜਿਹੜੀ ਸਾਰੇ ਕਮਰੇ 'ਚ ਅਸੀਂ ਕਰਵਾਈ ਆ। ਹਾਂਜੀ।
ਕਮਰੇ ਵੀ ਖੁੱਲੇ ਡੁੱਲੇ ਬਣਾਏ ਵਧੀਆ।
ਹਾਂਜੀ ਹਾਂਜੀ ਪਿੱਛੇ ਬੈਕ ਸਾਈਡ ਤੇ ਵੀ ਹੈ ਦਿਖਾਣਾ। ਹਾਂਜੀ।
ਫੋਨ ਤਾਂ ਦੇ ਦੇ ਜੇ ਲਾਈਨ ਲਾ।
ਇਹ ਬੈੱਡ ਵੀ ਗਿਫਟ ਦਿੱਤੇ ਗਏ ਜੀ।
ਠੀਕ ਹੈ ਜੀ।
ਹਾਂ, ਕਪਬੋਰਡ ਵਗੈਰਾ, ਪਰਦੇ ਵਗੈਰਾ, ਕੁਝ ਵੀ ਟੋਟਲੀ ਸਮਾਨ ਵਾਲੀ ਸੰਗਤ ਦਾ ਦਿੱਤਾ ਹੋਇਆ ਜੀ। ਹਾਂਜੀ, ਇਹ ਵਾਸ਼ਿੰਗ ਏਰੀਆ।
ਓਕੇ ਓਕੇ ਹਾਂਜੀ।
ਹਾਂਜੀ, ਔਰ ਵਾਸ਼ਰੂਮ ਪਿੱਛੇ ਇੱਕ ਪਿੱਛੇ ਬਣਾਇਆ ਗਿਆ ਜੀ। ਹਾਂਜੀ ਜੀ, ਟੋਟਲ ਹੀ ਛੱਤ ਤੱਕ ਟਾਈਲਾਂ ਵਗੈਰਾ ਲੱਗੀਆਂ ਟੋਟਲ। ਇੱਧਰ ਆ ਜਾਓ, ਕੋਈ ਨਹੀਂ।
ਖਰਚਾ ਐਕਸਪੈਂਸ ਕਿੰਨਾ ਕੁ ਲੱਗ ਗਿਆ ਭਾਈ, ਆਈਡੀਆ ਲਾਇਆ ਜਾਏ?
ਸਾਡਾ ਆਈਡੀਆ ਇਸ ਤਰ੍ਹਾਂ ਜੀ, ਪੱਚੀ ਕੁ ਲੱਖ ਰੁਪਇਆ ਤਾਂ ਕਮੇਟੀ ਨੇ ਆਪਣੇ ਹੱਥੀਂ ਲਗਾਇਆ ਹੈ।
ਹਾਂਜੀ।
ਬਾਕੀ ਡਾਇਰੈਕਟ ਜਿਹੜੇ ਬਾਬਾ ਜੀ ਹੁਣ ਗਿਫਟ, ਜਿਸ ਤਰ੍ਹਾਂ ਕਈਆਂ ਨੇ ਕਿਸੇ ਨੇ ਪੱਖੇ ਗਿਫਟ ਕਰ ਦਿੱਤੇ, ਕੈਮਰੇ ਲਵਾ ਦਿੱਤੇ।
ਅੱਛਾ, ਕੈਮਰੇ ਵੀ ਲਵਾ?
ਹਾਂ।
ਕੈਮਰੇ ਵੀ ਲਵਾ ਠੀਕ ਹੈ।
ਕੈਮਰੇ ਲਵਾ ਦਿੱਤੇ ਜੀ। ਔਰ ਕਿਸੇ ਨੇ ਗੀਜ਼ਰ ਲਵਾ ਦਿੱਤੇ, ਇਹ ਕੋਈ ਕਿਸੇ ਫਰਨੀਚਰ ਦੇ ਦਿੱਤਾ। ਤਕਰੀਬਨ ਦਸ ਲੱਖ ਰੁਪਏ ਦਾ ਐਸਟੀਮੇਟ ਅਸੀਂ ਉਹ ਲਗਾਉਂਦੇ ਆ ਜੀ। ਹਾਂਜੀ।
ਇੱਧਰ ਏਸੀ ਵਾਸਤੇ ਹਾਂ।
ਹਾਂਜੀ, ਇਹ ਕਪਬੋਰਡ ਖਾਲੀ ਸਾਰਾ ਫਰਨੀਚਰ ਅਸੀਂ ਪੂਰਾ ਲਿਆ ਨਹੀਂ ਸਾ ਪਾਏ ਕਿਉਂਕਿ ਰੱਖਣ ਨੂੰ ਜਗ੍ਹਾ ਘੱਟ ਸੀ ਜੀ।
ਓਕੇ ਜੀ।
ਹਜੇ ਥੋੜੀ ਹਾਈ ਜਿਵੇਂ ਬੈੱਡ ਵਗੈਰਾ ਅਸੀਂ ਹੋਰ ਆਣੇ। ਹਾਂਜੀ।
ਉੱਧਰ ਇੱਕ
ਇਹ ਡਰਾਇੰਗ ਰੂਮ ਹੈ ਜੀ, ਔਰ ਸੋਫੇ ਵਗੈਰਾ ਬਾਬਾ ਜੀ ਵਾਸਤੇ ਅਸੀਂ ਪਹਿਲਾਂ ਹੀ ਲਿਆ ਕੇ ਧਰਤੇ ਜੀ।
ਪੌੜੀਆਂ ਉੱਪਰ।
ਹਾਂਜੀ ਹਾਂਜੀ ਡਾਊਨ ਸੀਲਿੰਗ ਸਾਰਿਆਂ ਦੀ ਕੀਤੀ ਹੈ ਜੀ।
ਨੇਕ ਨੀਅਤ, ਇਹਨਾਂ ਦੇ ਬੱਚੇ ਇੰਨੇ ਨੇਕ ਨੀਅਤ, ਪਰਿਵਾਰ ਇੰਨੇ ਸਾਲ ਤੋਂ, ਤਕਰੀਬਨ ਬੱਤੀ ਸਾਲ ਤੋਂ ਸਾਡੇ ਕੋਲ ਰਹੇ।
ਬੱਤੀ ਸਾਲ ਤੋਂ।
ਹਾਂਜੀ, ਇਹਨਾਂ ਸਾਡੇ ਦੁੱਖ 'ਚ ਸੁੱਖ ਦੇ ਵਿੱਚ ਹਰ ਜਗ੍ਹਾ, ਸਾਡੇ ਬੱਚੇ ਬਾਹਰ ਚਲੇ ਗਏ ਉਹਨਾਂ ਵਾਸਤੇ ਲਾ ਲਓ, ਹਰ ਵੇਖਸ ਇਹਨਾਂ ਅਰਦਾਸਾਂ ਕੀਤੀਆਂ।
ਜੀ।
ਜਦੋਂ ਇਹਨਾਂ ਮਕਾਨ ਬਣਾਉਣਾ ਸੀ ਤੇ ਦੋ ਬੱਚੇ, ਵੈਸੇ ਤਾਂ ਗੁਰੂ ਘਰ ਦੇ ਵਿੱਚ ਇਹਨਾਂ ਵਾਸਤੇ ਜਗ੍ਹਾ ਬਣਾ ਕੇ ਸਪੈਸ਼ਲ ਦਿੱਤੀ ਗਈ ਏ, ਪਰ ਉਹ ਜਗ੍ਹਾ ਵਾਸਤੇ ਇਹਨਾਂ ਬੱਚ ਪਰਿਵਾਰ ਪੂਰਾ ਨਹੀਂ ਸੀ ਆ ਪਾਉਂਦਾ।
ਜੀ। ਜੀ।
ਇਹਨਾਂ ਫਿਰ ਜਗ੍ਹਾ ਤੇ ਬਾਬਾ ਜੀ ਮਤਲਬ ਲੈ ਲੈ ਲਈ ਸੀ ਆਪਣੀ, ਪ- ਕਾਫੀ ਟਾਈਮ ਦੀ ਪਏ ਸੀ, ਲੇਕਿਨ ਸਾਡੇ ਬਣਾ ਨਹੀਂ ਸਾ ਪਾਏ ਆਪਾਂ ਉਹਨੂੰ ਇਹ ਬਾਬਾ ਜੀ। ਅਸੀਂ ਫਿਰ ਸੰਗਤ ਨੇ ਬੈਠ ਕੇ ਸਲਾਹ ਕੀਤੀ ਵੀ ਆਪਾਂ ਬਾਬਾ ਜੀ ਵਾਸਤੇ ਕੁਝ ਕਰੀਏ, ਵੀ ਕੀ ਆਪਾਂ ਰਲ ਕੇ ਮਕਾਨ ਵੀ ਬਣਾ ਸਕਦੇ, ਕਿ ਬਾਬਾ ਜੀ ਦਾ ਪਰਿਵਾਰ ਵੀ ਬਿਮਾਰ ਸੀ ਉਸ ਟਾਈਮ, ਮਾਤਾ ਜੀ ਬਿਮਾਰ ਰਹਿੰਦੇ ਹਨ। ਫਿਰ ਸੰਗਤ ਨੇ ਇਹੀ ਸਲਾਹ ਕੀਤੀ ਵੀ ਅਸੀਂ ਮਕਾਨ ਨੂੰ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਪੂਰਾ ਕਰਨਾ ਹੈ।
ਸੰਗਤ ਜੀ, ਸਾਡੇ ਸਾਹਮਣੇ ਤੁਸੀਂ ਗੁਰੂ ਘਰ ਦੇ ਗ੍ਰੰਥੀ ਸਿੰਘ ਬਾਬਾ ਗਿਆਨ ਸਿੰਘ ਜੀ ਦੇਖਦੇ ਹੋ, ਜਿਨ੍ਹਾਂ ਨੇ ਇਸ ਜਲਮਾਣਾ ਪਿੰਡ ਹਰਿਆਣਾ ਦੇ ਵਿੱਚ ਗਿਆਨ ਵੰਡਿਆ ਤੇ ਸੰਗਤਾਂ ਨੇ ਖੁਸ਼ ਹੋ ਕੇ ਇਸ ਪਿੰਡ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਬਹੁਤ ਸੋਹਣਾ ਘਰ ਜਿਹੜਾ ਬਣਾ ਕੇ ਦਿੱਤਾ। ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ? ਇਸ ਪਿੰਡ ਦੇ ਵਿੱਚ ਜਦੋਂ ਡਿਊਟੀ ਦੌਰਾਨ ਤੁਸੀਂ ਪਹੁੰਚੇ ਤੇ ਗੁਰੂ ਘਰ ਦੀ ਡਿਊਟੀ ਸਾਂਭੀ?
ਅਸੀਂ ਜ਼ਿਲ੍ਹਾ ਸਿਰਸਾ ਜੀ, ਮੰਡੀ ਕਾਲਿਆਂ ਵਾਲੀ ਦੇ ਨਜ਼ਦੀਕ ਅਸੀਰ ਪਿੰਡ, ਉੱਥੋਂ ਦਾ ਸਾਡਾ ਜਨਮ ਹੈ ਅਤੇ ਉੱਥੇ ਹੀ ਸਕੂਲੀ ਵਿੱਦਿਆ ਲਈ ਹੈ ਅਤੇ ਨਾਲ ਹੀ ਤਖਤ ਸ੍ਰੀ ਦਮਦਮਾ ਸਾਹਿਬ ਹੈ, ਉੱਥੋਂ ਅਸੀਂ ਗੁਰਬਾਣੀ ਦੀ ਵਿੱਦਿਆ ਪ੍ਰਾਪਤ ਕੀਤੀ।
ਜੀ। ਜੀ। ਜੀ।
ਹਾਂਜੀ।
ਫਿਰ ਬਾਬਾ ਜੀ, ਇਸ ਪਿੰਡ ਦੇ ਵਿੱਚ ਕਦੋਂ ਆਏ ਤੁਸੀਂ?
ਅਸੀਂ ਉੱਨੀ ਸੌ ਤਰਾਨਵੇਂ 'ਚ ਆਏ ਸੀਗੇ ਜੀ।
ਜੀ, ਤੇ ਉਦੋਂ ਤੋਂ ਹੀ ਇਹ ਜਲਮਾਣਾ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੋ?
ਹਾਂਜੀ ਹਾਂਜੀ, ਉਦੋਂ ਤੋਂ ਲਗਾਤਾਰ ਜੀ, ਤੇਤੀ ਸਾਲ ਹੋ ਗਏ ਸਾਨੂੰ ਇਸ ਨਗਰ ਦੇ ਵਿੱਚ ਸੇਵਾ ਕਰਦਿਆਂ ਨੂੰ।
ਬਾਬਾ ਜੀ, ਤੇਤੀ ਸਾਲ ਹੋ ਗਏ, ਤਾਂ ਜਿਸ ਤਰ੍ਹਾਂ ਗੁਰਬਾਣੀ ਤਾਂ ਤੁਸੀਂ ਪੜ੍ਹਦੇ ਸੀ ਤੇ ਬੱਚਿਆਂ ਨੂੰ ਵੀ ਫਿਰ ਜੋੜਿਆ ਨਾਲ?
ਹਾਂਜੀ, ਬਿਲਕੁਲ, ਦੋ ਢਾਈ ਸੌ ਬੱਚਾ ਜੀ ਜਿਨ੍ਹਾਂ ਨੇ ਸੰਥਿਆ ਪ੍ਰਾਪਤ ਕੀਤੀ ਹੈ ਅਤੇ ਉਹਨਾਂ ਦੇ ਵਿੱਚੋਂ ਕੁਝ ਅਖੰਡ ਪਾਠੀ ਵੀ ਨੇ।
ਜੀ।
ਹਾਂਜੀ, ਅਤੇ ਕੁਝ ਬੱਚੀਆਂ ਵੀ ਨੇ ਜਿਨ੍ਹਾਂ ਨੇ ਵਿੱਦਿਆ ਪ੍ਰਾਪਤ ਕੀਤੀ ਹੈ।
ਹਰਿਆਣੇ ਦੀ ਸੰਗਤ ਦੇ ਕਈ ਪਿੰਡਾਂ ਦੇ ਵਿੱਚ ਬੜੇ ਸੋਹਣੇ ਉਪਰਾਲੇ ਕੀਤੇ ਗਏ, ਕਈਆਂ ਨੂੰ ਗੱਡੀਆਂ ਦਿੱਤੀਆਂ ਗਈਆਂ, ਪਰ ਸੋਹਣਾ ਘਰ ਤੁਹਾਨੂੰ ਬਣਾ ਕੇ ਦਿੱਤਾ। ਕੀ ਕਹਿਣਾ ਚਾਹੋਗੇ ਵੀ ਪਿੰਡ ਦੀ ਸੰਗਤ ਨੇ ਤੁਹਾਨੂੰ ਪਿੰਡ ਚੋਂ ਜਾਣ ਨਹੀਂ ਦਿੱਤਾ, ਇੱਥੇ ਹੀ ਸੋਹਣੇ ਘਰ ਬਣਾ ਕੇ ਦਿੱਤੇ?
ਹਾਂਜੀ, ਸਾਡੇ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਅਤੇ ਸਾਨੂੰ ਘਰ ਦੀ ਲੋੜ ਸੀਗੀ ਅਤੇ ਸੰਗਤ ਨੇ ਫਿਰ ਸਾਡੇ ਨਾਲ ਸਹਿਯੋਗ ਕੀਤਾ ਅਤੇ ਬਹੁਤ ਵਧੀਆ ਡੇਢ ਸਾਲ ਦੇ ਵਿੱਚ ਸਾਰੀ ਇਹ ਇਮਾਰਤ ਜਿਹੜੀ ਆ ਉਹ ਤਿਆਰ ਹੋਈ ਹੈ। ਐਨ ਆਰ ਆਈ ਵੀਰਾਂ ਨੇ, ਕੋਈ ਪਿੰਡ ਦੀ ਸੰਗਤ ਨੇ ਸਾਰਾ ਮਾਇਆ ਇਕੱਠੀ ਕਰਕੇ ਅਤੇ ਇਹ ਘਰ ਬਣਾਇਆ।
ਬਾਬਾ ਜੀ, ਬੱਤੀ ਸਾਲ ਹੋ ਗਏ ਸੀ ਇਸ ਪਿੰਡ 'ਚ ਸੇਵਾ ਨਿਭਾਉਂਦਿਆਂ ਗੁਰੂ ਘਰ ਦੇ ਵਿੱਚ, ਤੇ ਆਪਣਾ ਅਜੇ ਘਰ ਨਹੀਂ ਸੀ ਤੁਸੀਂ ਬਣਾਇਆ।
ਹਾਂਜੀ ਹਾਂਜੀ, ਫਿਰ ਇਸ ਤੁਹਾਨੂੰ ਪਤਾ ਹੀ ਹੈ ਜੀ, ਇਸ ਤਰ੍ਹਾਂ ਹੋਰ ਵੀ ਖਰਚੇ ਬਹੁਤ ਹੁੰਦੇ ਆ। ਬਣਾਉਣਾ ਤੇ ਅਸੀਂ ਬੜੇ ਚਿਰ ਤੋਂ ਚਾਹੁੰਦਾ ਸੀ, ਪਰ ਫਿਰ ਇਸ ਕਰਕੇ ਘਰ ਦੇ ਮਤਲਬ ਮਾਹੌਲ ਕਿੱਦਾਂ ਗਿਆ।
ਜੀ। ਅਰਦਾਸ ਤੇ ਗੁਰੂ ਮਹਾਰਾਜ ਅੱਗੇ ਕੀਤੀ ਹੈ, ਕਿਉਂਕਿ ਦੇਖੋ ਬਣਾਉਣ ਵਾਲਾ ਤੇ ਉਹ ਹੈ, ਕਰਨ ਵਾਲੇ ਤੇ ਪਰਮਾਤਮਾ ਨੇ, ਹੈ ਨਾ ਜੀ?
ਹਾਂਜੀ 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 ਹਾਂਜੀ
ਉਹੀ ਸੰਗਤਾਂ ਦੇ ਵਿੱਚ ਵਚ- ਵਿਚਰਦੇ ਨੇ।
ਹਾਂਜੀ ਹਾਂਜੀ ਸਾਨੂੰ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਜੀ।
ਜੀ ਬਿਲਕੁਲ।
ਉਹਨਾਂ ਨੇ ਕਿਰਪਾ ਵਰਤਾ ਕੇ ਸੰਗਤ ਤੇ ਤੇ ਇਹ ਸਾਰਾ ਬਹਾਨਾ ਬਣਾ ਕੇ ਸਾਨੂੰ ਘਰ ਦੀ ਦਾਤ ਬਖਸ਼ੀ।
ਜੀ, ਤੇ ਬਾਬਾ ਜੀ, ਅ, ਜਿਵੇਂ ਦਾ ਘਰ ਬਣਾ ਕੇ ਦਿੱਤਾ, ਖੁਸ਼ ਹੋ ਤੁਸੀਂ? ਚਾਹੁੰਦੇ ਸੀ ਵੀ ਮੇਰਾ ਇਦਾਂ ਦਾ ਘਰ ਹੀ ਬਣੇ?
ਹਾਂਜੀ, ਸਾਨੂੰ ਤੇ ਅਸੀਂ ਇਹਦੇ ਅਜੇ ਨਹੀਂ ਸੀ ਇਹ ਸੋਚਦੇ ਸਾਂ ਵੀ ਪਤਾ ਨਹੀਂ ਕਿੰਨੇ ਸਾਲ ਲੱਗ ਜਾਣਗੇ ਜੇ ਬਣਾਵਾਂਗੇ ਤੇ ਤੇ ਹੁਣ ਸੰਗਤ ਨੇ ਕਿਰਪਾ ਕੀਤੀ ਹੈ ਤੇ ਡੇਢ ਸਾਲ ਦੇ ਵਿੱਚ ਸਾਰਾ ਘਰ ਤਿਆਰ ਹੋ ਗਿਆ।
ਜੀ। ਮਤਲਬ ਕਿ ਜਿਹੜਾ ਆਪਾਂ ਸੋਚਦੇ ਹਾਂ ਕੋਈ ਬ- ਆਪਣਾ ਬੱਚਾ ਵਿਦੇਸ਼ ਚਲੇ ਜਾਂਦਾ, ਉਹ ਰੀਝਾਂ ਨਾਲ ਚਾਹੁੰਦਾ ਕਿ ਮੈਂ ਆਪਣੇ ਘਰ ਦੇ ਵਿੱਚ ਆਹ ਚੀਜ਼ ਕਰਾਂ, ਆਹ ਚੀਜ਼ ਕਰਾਂ, ਤੇ ਵਾਕਿਆ ਬੱਚੇ ਖੁਸ਼ ਨੇ ਕਿ ਜੋ ਉਹ ਸੁਪਨੇ ਲੈ ਕੇ ਅ, ਕਹਿੰਦੇ ਕਿ ਇੱਥੇ ਹੀ ਚਲੋ ਆਪਣੀ ਸੇਵਾ ਨਿਭਾ ਰਹੇ ਨੇ।
ਹਾਂਜੀ
ਅਗਰ ਉਹ ਵਿਦੇਸ਼ਾਂ 'ਚ ਜਾਂਦੇ ਤਾਂ ਫੇਰ ਕਹਿੰਦੇ ਕਿ ਆਪਣਾ ਘਰ ਵਧੀਆ ਬਣਾਉਂਦੇ, ਪਰ ਉਹਨਾਂ ਨੇ ਇੱਥੇ ਹੁਣ ਦੇਖਿਆ ਤਾਂ ਕੀ ਕਹੋਗੇ ਕਿ ਜੋ ਉਹ ਚਾਹੁੰਦੇ ਸੀ ਬੱਚੇ ਵੀ ਐਵੇਂ ਮੇਰਾ ਘਰ ਹੋਵੇ, ਇਹ ਚੀਜ਼ਾਂ ਲੱਗੀਆਂ ਹੋਣ, ਹੂਬਹੂ ਉੱਦਾਂ ਹੀ ਬਣਾ ਕੇ ਦਿੱਤਾ ਗਿਆ?
ਹਾਂ ਹਾਂਜੀ, ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਬੱਚੇ ਆਪਣੇ ਘਰ ਬਣਾਏ ਨੇ, ਉਹਨਾਂ ਨੇ ਕੋਠੀਆਂ ਬਣਾਈਆਂ ਨੇ, ਉਵੇਂ ਹਰ ਇੱਕ ਚੀਜ਼, ਨੈੱਟ ਅਤੇ ਕੈਮਰੇ ਅਤੇ ਹਾਂ ਡਾਊਨ ਸੀਲਿੰਗ ਸਾਰੇ ਨੇ।
ਹਾਂ। ਡਾਊਨ ਸੀਲਿੰਗ ਦਾ ਸਾਰਾ ਕੰਮ ਕਰਵਾਇਆ ਹੋਇਆ, ਫਰਨੀਚਰ ਸਾਰਾ।
ਹਾਂਜੀ, ਫਰਨੀਚਰ ਜੋ ਵੀ ਇੱਥੇ ਤੁਸੀਂ ਘਰ 'ਚ ਵੇਂਹਦੇ ਪਏ ਹੋ ਸਮਾਨ, ਹਰ ਇੱਕ ਚੀਜ਼, ਹਰ ਇੱਕ ਚੀਜ਼ ਨਵੀਂ, ਗੀਜ਼ਰਾਂ ਤੋਂ ਲੈ ਕੇ ਫਰਿੱਜ, ਸਾਰ ਹਰ ਇੱਕ ਚੀਜ਼, ਵਾਸ਼ਿੰਗ ਮਸ਼ੀਨ, ਸਾਰੇ ਕੁਝ ਸੰਗਤ ਨੇ ਹੀ ਦਿੱਤਾ ਜੀ।
ਇਸ ਘਰ ਦੇ ਵਿੱਚ ਹਰ ਇੱਕ ਚੀਜ਼ ਨਵੀਂ ਨਵੀਂ ਲਾਈ ਗਈ ਹੈ। ਹੂੰ। ਤੁਹਾ ਫਿਰ ਗ੍ਰਹਿ ਪ੍ਰਵੇਸ਼ ਕਰਵਾਇਆ ਤੇ ਉਹ ਵੀ ਫਿਰ ਗੁਰੂ ਸਾਹਿਬ ਜੀ ਦੇ ਨਾ ਓਟ ਆਸਰੇ ਤੱਕਦਿਆਂ ਹੋਇਆਂ ਅਖੰਡ ਪਾਠ ਸਾਹਿਬ ਕਰਵਾ ਕੇ ਹੀ ਜਿਹੜੀ ਰਿਹਾਇਸ਼ ਤੁਸੀਂ ਕੀਤੀ।
ਹਾਂ ਹਾਂਜੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਇਹ ਪ੍ਰੋਗਰਾਮ ਲਿਖਿਆ ਸੀ, ਜਿਹੜਾ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਏ ਨੇ।
ਹੂੰ। ਜੀ ਜੀ। ਜੀ।
ਉਸ ਤੋਂ ਬਾਅਦ ਫਿਰ ਸਮਾਗਮ ਹੋਇਆ, ਕਥਾ ਕੀਰਤਨ ਹੋਇਆ, ਗੁਰੂ ਕਾ ਲੰਗਰ ਅਣਤੁੱਟ ਵਰਤਿਆ। ਅਤੇ ਅਸੀਂ ਤੇ ਵਾਰੀ ਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਰਾਮਦਾਸ ਜੀ ਦਾ ਵਾਰੰਵਾਰ ਸ਼ੁਕਰਾਨਾ ਕਰਦੇ ਹਾਂ ਅਤੇ ਨਾਲ ਹੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਰੀ ਸੇਵਾ ਜਿਹੜੀ ਹੈ ਉਹ ਦਿੱਤੀ ਹੈ ਸੰਗਤ ਨੇ।
ਜੀ ਬਾਬਾ ਜੀ, ਅ, ਜਦੋਂ ਤੁਸੀਂ ਪਿੰਡ ਵਿੱਚ ਆਏ ਸੀ ਤੇ ਕਿੰਨੀ ਕੁ ਜਨ ਸੰਗਤ ਗੁਰੂ ਘਰ ਨਾਲ ਜੁੜੀ ਹੋਈ ਸੀ? ਕਿੰਨੇ ਨੌਜਵਾਨ ਜਿਹੜੇ ਤੁਹਾਡੇ ਤੋਂ ਸੰਥਿਆ ਲੈਣ ਲੱਗੇ ਫਿਰ?
ਹਾਂਜੀ, ਪਹਿਲਾਂ ਸੰਗਤ ਦਾ ਰੁਝਾਨ ਘੱਟ ਸੀਗਾ ਜੀ ਉੱਨੀ ਸੌ ਤਰਾਨਵੇਂ ਦੇ ਵਿੱਚ।
ਜੀ। ਜੀ।
ਫਿਰ ਸਹਿਜੇ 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 ਮਹਾਰਾਜ ਦੀ ਕਿਰਪਾ ਹੁੰਦੀ ਗਈ, ਸੰਗਤ ਜੁੜਦੀ ਗਈ ਅਤੇ ਅਸੀਂ ਵੀ ਸੰਥਿਆ ਬੱਚਿਆਂ ਨੂੰ ਦੇਣੀ ਸ਼ੁਰੂ ਕਰਤੀ।
ਜੀ। ਜੀ।
ਫਿਰ ਅੱਜ ਹੋਰ, ਕੱਲ੍ਹ ਹੋਰ, ਬੱਚੇ ਵੀ ਜੁੜਦੇ ਗਏ ਅਤੇ ਸੰਗਤ ਦੇ ਨਾਲ ਸਾਡਾ ਪ੍ਰੇਮ ਪਿਆਰ ਵੀ ਵੱਧਦਾ ਗਿਆ।
ਜੀ। ਜੀ।
ਅਤੇ ਅੱਜ ਤੁਸੀਂ ਸਾਰਾ ਕੁਝ ਵੇਖਦੇ ਹੀ ਪਏ ਹੋ ਜੋ ਕੁਝ ਸੰਗਤ ਦੇ ਪ੍ਰੇਮ।
ਜੀ, ਕਿੰਨੇ ਕੁ ਬੱਚੇ ਜਿਹੜੇ ਕਿ ਸੰਥਿਆ ਤੁਹਾਡੇ ਤੋਂ ਲੈ ਰਹੇ ਸੀ?
ਹਾਂ, ਦੋ ਢਾਈ ਸੌ ਬੱਚਾ ਜਿਹੜਾ ਜੀ ਉਹ ਸੰਥਿਆ ਲੈ ਕੇ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੇ ਨੇ।
ਔਰ ਜੀ।
ਹਾਂਜੀ।
ਬਿਲਕੁਲ। ਜਦੋਂ ਆਪਾਂ ਬਾਬਾ ਜੀ ਡਿਊਟੀ ਤੁਸੀਂ ਕਰ ਰਹੇ ਸੀ ਤਾਂ ਤੁਸੀਂ ਕਦੇ ਸੋਚਿਆ ਕਿ ਆਪਣੇ ਬੱਚੇ ਨੂੰ ਵੀ ਗ੍ਰੰਥੀ ਸਿੰਘ ਬਣਾਉਣਾ ਸੀ, ਜਾਂ ਉਹ ਉਹਨਾਂ ਨੇ ਬਣਨ ਤੋਂ ਇਨਕਾਰ ਕੀਤਾ ਹੋਵੇ ਕਿ ਬਾਪੂ ਜੀ ਤੁਸੀਂ ਤਾਂ ਖੁਦ ਘਰ ਹੀ ਮਸਾਂ ਚਲਾਉਂਦੇ ਹੋ ਤੇ ਅਸੀਂ ਇਸ ਲਾਈਨ 'ਚ ਨਹੀਂ ਪੈਣਾ?
ਹਾਂਜੀ। ਨਹੀਂ ਜੀ, ਸਾਨੂੰ ਸੰਗਤ ਦਾ ਸਹਿਯੋਗ ਮਿਲਿਆ ਹੈ ਤੇ ਕਦੇ ਵੀ ਬੱਚਿਆਂ ਨੇ ਇਹ ਗੱਲ ਨਹੀਂ ਆਖੀ ਤੇ ਸਗੋਂ ਬੱਚਿਆਂ ਨੇ ਕੀਰਤਨ ਸਿੱਖਿਆ।
ਜੀ।
ਅੱਜ ਸਤਿਗੁਰ ਦੀ ਕਿਰਪਾ ਹੈ, ਰਾਗੀ ਜਥਾ ਹੈ ਦੋਨਾਂ ਬੇਟਿਆਂ ਦਾ ਤੇ ਇਲਾਕੇ ਦੇ ਵਿੱਚ ਬੱਚੇ ਕੀਰਤਨ ਕਰਨ ਜਾਂਦੇ ਆ ਜੀ।
ਕੀਰਤਨ ਸਿੱਖਿਆ। ਜੀ।
ਦੋ ਤਿੰਨ ਵਾਰੀ ਬਾਹਰ ਵਿਦੇਸ਼ ਵਿੱਚ ਵੀ ਗਏ ਨੇ।
ਜੀ।
ਹਾਂਜੀ, ਤੇ ਕਦੇ ਬੱਚਿਆਂ ਨੇ ਇਨਕਾਰ ਨਹੀਂ ਕੀਤਾ ਵੀ ਆਪਾਂ ਡੈਡੀ ਜੀ ਇਸ ਲਾਈਨ 'ਚ ਨਹੀਂ ਪੈਣਾ।
ਹਾਂ।
ਹਾਂਜੀ, ਬੜਾ ਸੋਹਣਾ ਬੱਚਿਆਂ ਨੇ ਵੀ ਸਹਿਯੋਗ ਦਿੱਤਾ ਜੀ।
ਬਾਬਾ ਜੀ ਜੀ, ਜਿਸ ਤਰ੍ਹਾਂ ਤੁਸੀਂ ਅ, ਆਪਣੇ ਜੱਤ ਸੱਤ ਦੇ ਪੱਕੇ ਰਹਿ ਕੇ ਬਾਬਾ ਜੀ ਬਾਣੀ ਦੇ ਨਾਲ ਆਪ ਜੁੜੇ ਤੇ ਬਾਣੀ ਦੇ ਨਾਲ ਜੋੜਿਆ, ਐਵੇਂ ਹੀ ਗ੍ਰੰਥੀ ਸਿੰਘਾਂ ਨੂੰ ਤੇ ਕਮੇਟੀਆਂ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਅਸੀਂ ਸਾਰੀਆਂ ਕਮੇਟੀਆਂ ਨੂੰ ਵੀ ਤੇ ਗ੍ਰੰਥੀ ਸਿੰਘਾਂ ਨੂੰ ਤੇ ਇਹ ਬੇਨਤੀ ਹੈ ਵੀ ਤੁਸੀਂ ਤਨੋ ਮਨੋ ਹੋ ਕੇ ਗੁਰੂ ਘਰਾਂ ਦੀ ਸੇਵਾ ਕਰੋ। ਇੱਕ ਨਾ ਇੱਕ ਦਿਨ ਜ਼ਰੂਰ ਸੰਗਤ ਦੇ ਵਿੱਚ ਸਤਿਗੁਰੂ ਆਪ ਵਰਤ ਕੇ ਤੇ ਹਰ ਇੱਕ ਗ੍ਰੰਥੀ ਸਿੰਘ ਦੇ ਉੱਤੇ ਕਿਰਪਾ ਵਰਤਾਉਂਦੇ ਆ ਤੇ ਬਹਾਨਾ ਬਣਾਉਂਦੇ ਨੇ ਸੰਗਤ ਦੇ ਨਾਲ, ਤੇ ਸੰਗਤ ਜ਼ਰੂਰ ਉਹਨਾਂ ਨੂੰ ਕੁਝ ਨਾ ਕੁਝ ਕਿਰਪਾ ਕਰਦੀ ਹੈ।
ਜੀ, ਤੇ ਕਮੇਟੀਆਂ ਵਾਲਿਆਂ ਨੂੰ ਵੀ ਕੀ ਕਹਿਣਾ ਚਾਹੋਗੇ ਜਿਹੜੇ ਤੰਗ ਪਰੇਸ਼ਾਨ ਵੀ ਕਰਦੇ ਨੇ ਕਈ ਗ੍ਰੰਥੀ?
ਕਿ ਹਾਂਜੀ, ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਨਹੀਂ ਕਰਨਾ ਚਾਹੀਦਾ, ਵੱਧ ਤੋਂ ਵੱਧ ਗ੍ਰੰਥੀ ਸਿੰਘਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਤੇ ਗ੍ਰੰਥੀ ਸਿੰਘਾਂ ਦੇ ਹਰ ਇੱਕ ਕੰਮ ਦੇ ਵਿੱਚ ਵਿਆਹ ਸ਼ਾਦੀ ਬੱਚੇ ਬੱਚੀਆਂ ਦੇ ਜਾਂ ਉਹਨਾਂ ਦਾ ਘਰ ਨਹੀਂ ਤਾਂ ਘਰ ਬਣਾ ਕੇ ਦਿਓ। ਜੇ ਗ੍ਰੰਥੀ ਸਿੰਘ ਬੱਚੇ ਨਹੀਂ ਪੜ੍ਹਾ ਸਕਦਾ ਤੇ ਉਹ ਸੰਗਤ ਨੂੰ ਸਹਿਯੋਗ ਕਰਨਾ ਚਾਹੀਦਾ ਵੀ ਉਹਨਾਂ ਦੇ ਬੱਚਿਆਂ ਦੇ ਪੜ੍ਹਾਈ ਵੀ ਉਹ ਕਰਵਾਉਣ।
ਜੀ, ਬਹੁਤ ਧੰਨਵਾਦ ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਟ ਲੈਣ ਵਾਸਤੇ ਗੁਰੂ ਘਰ ਦੇ ਵਜ਼ੀਰ ਦੇ ਵਾਸਤੇ ਜੋ ਸੰਗਤ ਨੇ ਕੀਤਾ, ਉਹਨੂੰ ਦਰਸ਼ਕਾਂ ਨੂੰ ਵਿਖਾਉਣ ਵਾਸਤੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ,
ਇਹ ਜਿਹੜਾ ਤੁਸੀਂ ਘਰ ਪਾ ਕੇ ਦਿੱਤਾ, ਕਿਵੇਂ ਸੋਚਿਆ ਮਨ ਦੇ ਵਿੱਚ ਵੀ ਸ- ਅ, ਗੁਰੂ ਗ੍ਰੰਥ ਅ, ਗ੍ਰੰਥੀ ਸਿੰਘ ਜੀ ਦਾ ਘਰ ਬਣਾ ਕੇ ਦੇਣਾ ਸੀ? ਇਹ ਫੇਸ ਇੱਧਰ ਕਰ
ਇਸ ਤਰ੍ਹਾਂ ਜੀ ਅਸੀਂ ਬਿਲਕੁਲ ਛੋਟੇ ਛੋਟੇ ਹੁੰਦੇ ਸੀ ਜਦੋਂ ਬਾਬਾ ਜੀ ਬਾਬਾ ਜੀ ਤੋਂ ਅਸੀਂ ਪਾਠ ਸੁਣਦੇ ਆਏ ਹਾਂ।
ਜੀ।
ਇਹ ਇੰਨੇ ਨੇਕ ਨੀਅਤ, ਇਹਨਾਂ ਦੇ ਬੱਚੇ ਇੰਨੇ ਨੇਕ ਨੀਅਤ, ਪਰਿਵਾਰ ਇੰਨੇ ਸਾਲ ਤੋਂ, ਤਕਰੀਬਨ ਬੱਤੀ ਸਾਲ ਤੋਂ ਸਾਡੇ ਕੋਲ ਰਹੇ।
ਬੱਤੀ ਸਾਲ ਤੋਂ ਡਿਊਟੀ।
ਹਾਂਜੀ, ਇਹਨਾਂ ਸਾਡੇ ਦੁੱਖ 'ਚ ਸੁੱਖ ਦੇ ਵਿੱਚ ਹਰ ਜਗ੍ਹਾ, ਸਾਡੇ ਬੱਚੇ ਬਾਹਰ ਚਲੇ ਗਏ ਉਹਨਾਂ ਵਾਸਤੇ ਲਾ ਲਓ, ਹਰ ਵੇਖਸ ਇਹਨਾਂ ਅਰਦਾਸਾਂ ਕੀਤੀਆਂ।
ਜੀ।
ਜਦੋਂ ਇਹਨਾਂ ਮਕਾਨ ਬਣਾਉਣਾ ਸੀ ਤੇ ਦੋ ਬੱਚੇ, ਵੈਸੇ ਤਾਂ ਗੁਰੂ ਘਰ ਦੇ ਵਿੱਚ ਇਹਨਾਂ ਵਾਸਤੇ ਜਗ੍ਹਾ ਬਣਾ ਕੇ ਸਪੈਸ਼ਲ ਦਿੱਤੀ ਗਈ ਏ, ਪਰ ਉਹ ਜਗ੍ਹਾ ਵਾਸਤੇ ਇਹਨਾਂ ਬੱਚ ਪਰਿਵਾਰ ਪੂਰਾ ਨਹੀਂ ਸੀ ਆ ਪਾਉਂਦਾ।
ਜੀ। ਜੀ।
ਇਹਨਾਂ ਫਿਰ ਜਗ੍ਹਾ ਤੇ ਬਾਬਾ ਜੀ ਮਤਲਬ ਲੈ ਲੈ ਲਈ ਸੀ ਆਪਣੀ, ਪ- ਕਾਫੀ ਟਾਈਮ ਦੀ ਪਈ ਸੀ, ਲੇਕਿਨ ਸਾਡੇ ਬਣਾ ਨਹੀਂ ਸਾ ਪਾਏ ਆਪਾਂ ਉਹਨੂੰ ਇਹ ਬਾਬਾ ਜੀ। ਅਸੀਂ ਫਿਰ ਸੰਗਤ ਨੇ ਬੈਠ ਕੇ ਸਲਾਹ ਕੀਤੀ ਵੀ ਆਪਾਂ ਬਾਬਾ ਜੀ ਵਾਸਤੇ ਕੁਝ ਕਰੀਏ, ਵੀ ਕੀ ਆਪਾਂ ਰਲ ਕੇ ਮਕਾਨ ਵੀ ਬਣਾ ਸਕਦੇ, ਕਿ ਬਾਬਾ ਜੀ ਦਾ ਪਰਿਵਾਰ ਵੀ ਬਿਮਾਰ ਸੀ ਉਸ ਟਾਈਮ, ਮਾਤਾ ਜੀ ਬਿਮਾਰ ਰਹਿੰਦੇ ਹਨ।
ਹੂੰ। ਹੂੰ, ਹੂੰ।
ਫਿਰ ਸੰਗਤ ਨੇ ਇਹੀ ਸਲਾਹ ਕੀਤੀ ਵੀ ਅਸੀਂ ਮਕਾਨ ਨੂੰ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਪੂਰਾ ਕਰਨਾ ਹੈ।
ਹੂੰ।
ਔਰ ਕਮਾਲ ਦੀ ਗੱਲ ਹੈ ਜੀ, ਅਸੀਂ ਇੱਕ ਦਿਨ ਵਿੱਚ ਪੂਰੇ ਡੇਢ ਸੌ ਬੱਚਾ ਹੈ ਸਾਡੇ ਐਨ ਆਰ I ਵੀਰਾਂ ਦਾ, ਜਿਹੜਾ ਸਾਡੇ ਜਲਮਾਣੇ ਪਿੰਡ ਦੇ ਭਿੱਖੀ ਪਰਿਵਾਰ ਦਾ ਹੈ, ਉਹਨਾਂ ਨੇ ਇੱਕ ਮੈਸੇਜ ਪਾਇਆ ਜੀ। ਇੱਕ ਦਿਨ ਦੇ ਵਿੱਚ ਹੀ ਗੁਰੂ ਮਹਾਰਾਜ ਵੱਲੋਂ ਕਿਰਪਾ ਹੋਈ। ਕਿਸੇ ਨੇ ਕਿਹਾ ਮੈਂ ਸਾਰਾ ਰੇਤਾ ਦੇਣਾ ਹੈ, ਕਿਸੇ ਨੇ ਕਿਹਾ ਮੈਂ ਸਰੀਆ ਦੇਣਾ ਹੈ, ਕਿਸੇ ਨੇ ਕਿਹਾ ਮੈਂ ਲੱਕੜ ਦੇਣੀ ਹੈ, ਕਿਸੇ ਨੇ ਕਿਹਾ ਮੈਂ ਮੇਰਾ ਪੱਥਰ ਦੇਣਾ ਹੈ। ਤਕਰੀਬਨ ਦੋ ਦਿਨ ਦੇ ਵਿੱਚ ਹੀ ਲਗਭਗ ਸਾਡੀ ਬਿਲਡਿੰਗ ਤੇ ਕੰਪਲੀਟ ਹੋ ਹੀ ਗਈ ਸੀ। ਥੋੜ੍ਹਾ ਥੋੜ੍ਹਾ ਪੈਸਾ ਸਾਨੂੰ ਬਾਅਦ ਵਿੱਚ ਵੀ ਆਉਂਦਾ ਰਿਹਾ।
ਜੀ।
ਅਜੇ ਤੱਕ ਵੀ ਬੱਚੇ ਹੀ ਕਹਿੰਦੇ ਨੇ ਕੁਝ ਹੋਰ ਚਾਹੀਦਾ ਹੈ, ਦੱਸੋ। ਪੂਰੇ ਪਿੰਡ ਨੇ ਸਹਿਯੋਗ ਕੀਤਾ, ਸਾਡੀ ਵੱਡੀ ਕਮੇਟੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਵੀ ਸਹਿਯੋਗ ਕੀਤਾ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਸਵਾ ਸਾਲ ਦੇ ਵਿੱਚ ਵਿੱਚ ਇਹ ਸਾਡਾ ਕੰਮ ਨੇਪਰੇ ਚੜ੍ਹਿਆ, ਜਿਹਨੂੰ ਵਾਸਤੇ ਹੀ ਸਾਰੀਆਂ ਬਰਾਦਰੀਆਂ, ਯਾਰੀਆਂ ਬਲਾ- ਯਾਰਾਂ ਬਰਾਦਰੀਆਂ ਸਾਡੀਆਂ, ਯਾਰਾਂ ਬਰਾਦਰੀ ਇੱਕ ਇੱਕ ਬੰਦਾ ਅਸੀਂ ਮੈਂਬਰ ਲਿਆ ਤੇ ਉਹ ਮੈਂਬਰਾਂ ਦੇ ਨਾਲ ਲੈ ਕੇ ਕਮੇਟੀ ਤਿਆਰ ਕੀਤੀ ਗਈ। ਉਹ ਕਮੇਟੀ ਨੇ ਸਾਰਾ ਕੰਮ ਸਿਰ ਚੜਾਇਆ ਜੀ ਔਰ ਬੜਾ ਹੀ ਸ਼ਾਂਤ।
ਜੀ। ਕਿੰਨਾ ਕੁ ਖਰਚਾ ਆ ਗਿਆ? ਤੁਸੀਂ ਮਤਲਬ ਇੰਨਾ ਸੋਹਣੇ ਘਰ ਬਣਾ ਕੇ ਦਿੱਤੇ, ਕਿੰਨਾ ਕੁ ਖਰਚਾ ਟੋਟਲ ਆ ਗਿਆ?
ਇਸ ਤਰ੍ਹਾਂ ਜੀ ਤਕਰੀਬਨ ਪੱਚੀ ਲੱਖ ਰੁਪਈਆ ਤਾਂ ਕਮੇਟੀ ਨੇ ਜੋ ਬੱਚਿਆਂ ਨੇ ਬਾਹਰੋਂ ਘੱਲਿਆ ਹੈ, ਉਹ ਅਸੀਂ ਆਪਣੇ ਹੱਥੀਂ ਲਾਇਆ ਹੈ।
ਜੀ। ਜੀ।
ਫਿਰ ਕੁਛ ਪੈਸਾ ਬੱਚਿਆਂ ਇਹਨਾਂ ਨੇ ਡਾਇਰੈਕਟ ਬਾਬਾ ਜੀ ਨੇ ਕੋਲ ਵੀ ਆਏ ਨੇ, ਜਿਸ ਤਰ੍ਹਾਂ ਕਿਸੇ ਨੇ ਪੱਖੇ ਗਿਫਟ ਕਰ ਦਿੱਤੇ, ਕਿਸੇ ਫਰਨੀਚਰ ਕਰ ਦਿੱਤਾ ਹੈ, ਕਿਸੇ ਗੀਜ਼ਰ ਲਾ ਦਿੱਤੇ, ਕਿਸੇ ਨੇ ਕੈਮਰੇ ਲਾ ਦਿੱਤੇ ਨੇ ਤੇ ਇਸ ਪਰਦੇ ਵਗੈਰਾ ਲਾ ਦਿੱਤੇ।
ਜੀ।
ਇਹ ਕੰਪਲੀਟ ਕਰਕੇ ਤੇ ਮੇਰੇ ਖਿਆਲ ਦੇ ਵਿੱਚ ਤਕਰੀਬਨ ਦਸ ਲੱਖ ਦੇ ਕਰੀਬ ਹੋਏਗੀ ਨਾ। ਹਾਂ, ਦਸ ਲੱਖ ਦੇ ਕਰੀਬ ਰੁਪਈਆ ਬਾਬਾ ਜੀ ਕੋਲ ਉਹ ਵੀ ਪਹਿਲਾਂ ਆਇਆ ਹੋਇਆ ਹੈ।
ਜੀ ਬਿਲਕੁਲ।
ਹਾਂਜੀ।
ਮਤਲਬ ਕਿ ਸਾਰੀ ਜ਼ਿੰਦਗੀ ਵੀ ਜੇ ਉਹ ਕਮਾਈ ਕਰਦੇ ਤਾਂ ਉਹ ਨਹੀਂ ਸੀ ਇੰਨਾ ਲਾ ਕੇ ਬਣਾ ਸਕਦੇ ਜਿੱਦਾਂ ਤੁਸੀਂ ਐਡਾ ਸੋਹਣਾ ਉਪਰਾਲਾ ਇਸ ਪਿੰਡ ਨੇ ਕੀਤਾ।
ਬਾਬਾ ਜੀ ਵੇਖੋ ਜੀ, ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਸੀ ਤੇ ਲੇਕਿਨ ਉਹਨਾਂ ਵਾਸਤੇ ਇਹ 'ਚ ਜਿਸ ਤਰ੍ਹਾਂ ਘਰ ਵਾਲੀ ਉਹਨਾਂ ਦੇ ਬਿਮਾਰ ਰਹਿੰਦੇ, ਆਪ ਵੀ ਢਿੱਲੇ ਮੱਠੇ ਰਹਿੰਦੇ ਹਨ, ਉਹਨਾਂ ਵਾਸਤੇ ਬਹੁਤ ਮੁਸ਼ਕਲ ਸੀ।
ਹਾਂ। ਜੀ।
ਉਮਰ ਲੰਘ ਜਾਂਦੀ ਲੰਘ ਗਈ ਸੀ ਤੇ ਮਕਾਨ ਨਹੀਂ ਬਣਾ ਪਾ ਰਹੇ।
ਕਿੰਨਾ ਕੁ ਉਹਨਾਂ ਦਾ ਆਚਰਣ ਇਸ ਪਿੰਡ ਦੇ ਵਿੱਚ ਵਧੀਆ ਰਿਹਾ, ਕਿੰਨਿਆਂ ਕੁ ਬੱਚਿਆਂ ਨੂੰ ਉਹਨਾਂ ਨੇ ਜੋੜਿਆ, ਜਿਹੜੇ ਅੱਜ ਉਹਨਾਂ ਦੀ ਸੇਵਾ ਨੂੰ ਦੇਖਦਿਆਂ ਹੋਇਆਂ ਤੁਸੀਂ ਘਰ ਬਣਾ ਕੇ ਦਿੱਤੇ?
ਉਹ ਉਹਨਾਂ ਦਾ ਆਚਰਣ ਬਹੁਤ ਹੀ ਵਧੀਆ ਰਿਹਾ ਜੀ। ਪੂਰੇ ਇਲਾਕੇ 'ਚ ਕੀ ਲਗਭਗ ਮੇਰੇ ਖਿਆਲ ਸਾਰੇ ਜ਼ਿਲ੍ਹੇ 'ਚ ਹੀ ਬੰਦੇ ਇਹਨਾਂ ਨੂੰ ਤਕਰੀਬਨ ਜਾਣਦੇ ਨੇ ਨੇਕ ਨੀਅਤ ਦੇ ਹਿਸਾਬ ਨਾਲ।
ਜਦੋਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਸੀ ਤਾਂ ਕਿੰਨਾ ਕੁ ਚੰਗਾ ਲੱਗਦਾ ਸੀ?
ਹਾਂ ਹਾਂਜੀ, ਬਹੁਤ ਚੰਗਾ ਲੱਗਦਾ ਹੈ ਜੀ। ਇਹਨਾਂ ਦੀ ਮਿੱਠੀ ਆਵਾਜ਼ ਸਾਰੀ ਜ਼ਿੰਦਗੀ ਸਾਡੇ ਕੰਨਾਂ 'ਚ ਆਉਂਦੀ ਰਹੀ ਹੈ ਤੇ ਆਉਂਦੀ ਰਹੇਗੀ।
ਸ਼ੁੱਧ ਬਾਣੀ। ਜੀ।
ਤੁਸੀਂ ਅੱਗੇ ਸਵਾਲ ਕੀਤਾ ਸੀ ਬਾਬਾ ਜੀ ਰਿਟਾਇਰਮੈਂਟ ਹੈ, ਅਸੀਂ ਰਿਟਾਇਰਮੈਂਟ ਪਿੰਡ ਵਾਲੇ ਇਹਨਾਂ ਨੂੰ ਜਿਉਂਦੇ ਜੀ ਤੇ ਦੇਣੀ ਨਹੀਂ ਦੇਣੀ ਜੀ, ਨਹੀਂ ਦੇਣੀ ਜੀ।
ਦਿੱਤੀ ਨਹੀਂ ਦੇਣੀ। ਜੀ, ਔਰ ਆਪਣੇ ਪਿੰਡ ਕਹਿੰਦੇ ਸਿਰਸੇ ਤੋਂ ਬਾਬਾ ਜੀ ਰਹਿਣ ਵਾਲੇ ਨੇ, ਵਾਪਸ ਵੀ ਨਹੀਂ ਜਾਣ ਦਿੱਤਾ, ਇੱਥੇ ਹੀ ਘਰ ਪਾ ਕੇ ਦਿੱਤਾ।
ਹਾਂ, ਨਹੀਂ ਜੀ। ਦੇਖੋ ਜੀ, ਕਿਸੇ ਗੁਰਦੁਆਰੇ 'ਚ ਦੇਖ ਲਓ, ਇੰਨਾ ਲੰਮਾ ਟਾਈਮ ਕੋਈ ਪਾਠੀ ਸਿੰਘ ਕੱਢਦੇ ਨਹੀਂ ਹੈਗੇ ਜੀ।
ਬਿਲਕੁਲ।
ਇਹ ਸੰਗਤ ਦੇ ਨਾਲ ਇਹਨਾਂ ਦਾ ਪ੍ਰੇਮ ਔਰ ਸੰਗਤ ਦਾ ਵਿਸ਼ਵਾਸ ਸੀ ਵੀ ਜਿਹੜਾ ਇੰਨਾ ਲੰਮਾ ਟਾਈਮ ਇੱਥੇ ਸਾਡੇ ਨਾਲ ਰਹੇ ਜੀ।
ਜੀ ਬਿਲਕੁਲ। ਤੇ ਬਾਬਾ ਜੀ ਹੁਣ ਖੁਸ਼ ਨੇ ਕਿ ਉਹਨਾਂ ਦਾ ਘਰ ਜਿਹੜਾ ਸੋਹਣਾ ਬਣਾ ਦਿੱਤਾ?
ਬਾਬਾ ਜੀ ਖੁਸ਼ ਹੈ ਜੀ, ਬੱਚੇ ਖੁਸ਼ ਨੇ, ਪੋਤੀ ਪੋਤਰਾ ਖੁਸ਼ ਨੇ, ਪਿੱਛੇ ਪੋਤਾ ਖੜਾ ਉਹਨਾਂ ਦਾ।
ਜੀ। ਜੀ। ਪ੍ਰੋਗਰਾਮ ਵੀ ਤੁਸੀਂ ਘਰ ਦੇ ਵਿੱਚ ਜਿਹੜਾ ਉਹਨਾਂ ਦਾ ਹੁਣ ਕਰ ਕਰਵਾਏ?
ਹਾਂਜੀ, ਇਹ ਵੀ ਸਾਧ ਸੰਗਤ ਨੇ ਆਪਣੇ ਹੀ ਸਹਿਯੋਗ ਮਲਵੀ ਕਾ ਸਹਿਯੋਗ ਦੇ ਨਾਲ ਹੀ ਕੀਤਾ ਹੈ ਸਾਰਾ।
ਸਹਿਯੋਗ। ਜੀ।
ਔਰ ਇਹੀ ਸੋਚਿਆ ਸੀ ਬਾਬਾ ਜੀ ਦਾ ਬਿਲਕੁਲ ਵੀ ਕਿਸੇ ਤਰੀਕੇ ਦਾ ਵੀ ਕਸ਼ਟ ਆਉਣ ਹੀ ਨਹੀਂ ਦੇਣਾ।
ਜੀ ਬਿਲਕੁਲ।
ਹਾਂਜੀ।
ਬਹੁਤ ਸੋਹਣਾ ਉਪਰਾਲਾ, ਤੁਸੀਂ ਸੋਹਣਾ ਇੱਕ ਮੈਸੇਜ ਦਿੱਤਾ ਆ ਵੀ ਗ੍ਰੰਥੀ ਸਿੰਘਾਂ ਨੂੰ ਇਵੇਂ ਸੰਭਾਲਣਾ ਚਾਹੀਦਾ, ਨਹੀਂ ਤਾਂ ਬਹੁਤ ਗ੍ਰੰਥੀ ਸਿੰਘ ਨੇ ਜਿਹੜੇ ਆਪਣੇ ਘਰ ਦੇ ਵਿੱਚ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਕਰਦੇ ਨੇ, ਤਾਂ ਅ, ਫਿਰ ਉਹਨਾਂ ਨੂੰ ਕਮੇਟੀਆਂ ਵਾਲੇ ਵੀ ਤੰਗ ਪਰੇਸ਼ਾਨ ਕਰਦੇ ਨੇ ਤੇ ਉਹ ਛੱਡ ਕੇ ਹੋਰ ਗੁਰੂ ਘਰ ਚਲੇ ਜਾਂਦੇ ਨੇ।
ਜੀ। ਤੰਗ ਕਰਦੇ ਜੀ, ਤੰਗ ਕਰਦੇ ਜੀ। ਬਿਲਕੁਲ ਜੀ, ਜਦੋਂ ਉਹਨੂੰ ਰਸਤਾ ਨਹੀਂ ਮਿਲੇਗਾ ਜੀ ਕਿਸੇ ਨਾਲ, ਉਹਨੂੰ ਪਰਿਵਾਰ ਪਾਲਣਾ ਹੈ, ਜਦੋਂ ਉਹਨੂੰ ਪੂਰਾ ਉਹਨਾਂ ਦਾ ਖਰਚਾ ਪਾਣੀ ਨਹੀਂ ਮਿਲੇਗਾ ਤੇ ਉਹ ਫਿਰ ਕਨਫਿਊਜ਼ ਹੋ ਜਾਂਦੇ ਨੇ, ਫਿਰ ਅੱਗੇ ਨਾ ਅੱਗੇ ਕੋਈ ਹੋਰ ਰਸਤਾ ਲੱਭਦੇ ਜੀ।
ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਅਸੀਂ ਤੇ ਮੈਸੇਜ ਹਰ ਇੱਕ ਨੂੰ ਹੀ ਦੇਣਾ ਚਾਹਾਂਗੇ ਜੀ ਵੀ ਚਲੋ ਪ੍ਰਮਾਤਮਾ ਨੇ ਸਾਡੇ ਕੋਲ ਤੋਂ ਉਪਰਾਲਾ ਕਰਾਇਆ ਹੈ, ਅਸੀਂ ਚਾਹਾਂਗੇ ਵੀ ਹਰ ਪਿੰਡ ਜਿੰਨੇ ਵੀ ਉਹਨਾਂ ਦੇ ਪਾਠੀ ਸਿੰਘ ਹੈ ਨੇ ਉਹਨਾਂ ਦੀ ਬਾਂਹ ਫੜੋ ਤਾਂ ਕਿ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਰੌਣਕ ਬਣੀ ਰਹੇ ਔਰ ਹਰ ਗੁਰੂ ਘਰ ਦੇ ਵਿੱਚ ਗ੍ਰੰਥੀਆਂ ਦੀ ਥੋੜ ਕਦੀ ਵੀ ਰਵੇ ਨਾ।
ਜੀ। ਬਿਲਕੁਲ, ਨਹੀਂ ਤਾਂ ਗ੍ਰੰਥੀ ਸਿੰਘ ਕੀ ਪਾਠੀ ਸਿੰਘ ਵੀ ਲੱਭਣੇ ਮੁਸ਼ਕਲ ਹੋ ਜਾਂਦੇ ਨੇ, ਇਹ ਲਾਈਨ ਛੱਡਦੇ ਜਾ ਰਹੇ ਨੇ।
ਹਾਂਜੀ, ਮੁਸ਼ਕਲ ਹੋ ਗਏ ਜੀ ਬਹੁਤ ਜ਼ਿਆਦਾ, ਹਾਂ ਛੱਡਦੇ ਜਾਂਦੇ ਜੀ।
ਕਦੇ ਵੀ ਗ੍ਰੰਥੀ ਸਿੰਘ ਦਾ ਬੱਚਾ ਇਹ ਨਹੀਂ ਕਹੂਗਾ ਕਿ ਮੈਂ ਗ੍ਰੰਥੀ ਸਿੰਘ ਬਣਾ।
ਕੋਈ ਵੀ ਗ੍ਰੰਥੀ ਸਿੰਘ ਜਾਂ ਪਾਠੀ ਸਿੰਘ ਦਾ ਉਹ ਚਾਹੁੰਦੇ ਹੀ ਨਹੀਂ ਵੀ ਸਾਡੇ ਬੱਚੇ ਇਸ ਲਾਈਨ ਵਿੱਚ ਆਉਣ ਜੀ।
ਸਤਿਕਾਰ ਨਹੀਂ ਮਿਲਦਾ ਉਹਨਾਂ ਨੂੰ।
ਹਾਂਜੀ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਮੈਸੇਜ ਵੇਖ ਕੇ ਗ੍ਰੰਥੀ ਸਿੰਘ ਵੀ ਇਸ ਲਾਈਨ 'ਚ ਰਹਿਣ, ਠੀਕ ਹੈ ਜੀ, ਔਰ ਜਿਹੜਾ ਬਾਕੀ ਅੱਗੇ ਬਾਕੀ ਏਰੀਆ ਜਿਹੜਾ ਉਹ ਵੀ ਸਾਡੇ ਪਿੰਡ ਨੂੰ ਵੇਖ ਕੇ ਗ੍ਰੰਥੀ ਸਿੰਘਾਂ ਦੀ ਬਾਂਹ ਫੜੇ ਜੀ।
ਹਾਂ, ਅੱਗੇ ਰਹਿਣਾ ਜੀ। ਜੀ, ਬਹੁਤ ਧੰਨਵਾਦ ਜੀ।
ਧੰਨਵਾਦ ਜੀ।